ਇਹ ਜਿਹੜਾ ਦੋਸ਼ੀ ਸਾਹਿਲ ਬਸ਼ੀਰ ਹੈ, ਇਹ ਜੈਸ਼ੇ ਅੱਤਵਾਦੀ ਸੰਗਠਨ ਦਾ ਮੈਂਬਰ ਹੈ। ਇਹ ਤਿੰਨੇ ਹੀ ਜਿਹੜੇ ਹੈਗੇ ਨੇ J&K ਦੇ ਨੇ। ਜਿਹੜਾ ਸਾਹਿਲ ਤੇ ਆਜ਼ਾਦ ਹੈ, ਇਹ ਆਪਸ ਦੇ ਵਿੱਚ ਰਿਸ਼ਤੇਦਾਰ ਨੇ।
ਮੋਹਾਲੀ ਪੁਲਿਸ ਨੇ ਅੱਤਵਾਦੀ ਸੰਗਠਨ ਜੈਸ਼-ਏ-ਮੁਹੰਮਦ ਨਾਲ ਜੁੜੇ ਇੱਕ ਮੋਡਿਊਲ ਦਾ ਪਰਦਾਫਾਸ਼ ਕੀਤਾ ਹੈ। ਇਸ ਮਾਮਲੇ ਦੇ ਵਿੱਚ ਜੰਮੂ-ਕਸ਼ਮੀਰ ਦੇ 3 ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਆਰੋਪੀਆਂ ਦਾ ਸੰਬੰਧ ਟੈਕਸੀ ਡਰਾਈਵਰ ਅਨਿਲ ਕੁਮਾਰ ਕਿਡਨੈਪਿੰਗ ਅਤੇ ਹੱਤਿਆ ਤੋਂ ਨਿਕਲਿਆ। ਅਨਿਲ ਜੋ ਨਇਆ ਗਾਉਂ ਦਾ ਰਹਿਣ ਵਾਲਾ ਸੀ, ਘਰ ਤੋਂ ਉਹ ਚੰਡੀਗੜ੍ਹ ਰੇਲਵੇ ਸਟੇਸ਼ਨ ਸਵਾਰੀ ਲੈਣ ਦੇ ਲਈ ਗਿਆ ਸੀ ਅਤੇ ਉਸ ਤੋਂ ਬਾਅਦ ਉਸ ਦਾ ਕੋਈ ਅਤਾ ਪਤਾ ਨਹੀਂ ਮਿਲਿਆ, ਪਰ ਉਸ ਦੀ ਗੱਡੀ ਰੋਪੜ ਟੋਲ ਪਲਾਜ਼ਾ ਤੇ ਦੇਖੀ ਗਈ ਸੀ। ਗ੍ਰਿਫਤਾਰ ਕੀਤੇ ਗਏ ਆਰੋਪੀਆਂ ਦੀ ਪਛਾਣ ਸਾਹਿਲ ਬਸ਼ੀਰ, ਮੁਨੀਸ਼ ਸਿੰਘ ਅਤੇ ਇਜਾਜ਼ ਅਹਿਮਦ ਦੇ ਰੂਪ ਵਿੱਚ ਹੋਈ ਹੈ। ਜਾਣਕਾਰੀ ਦੇ ਮੁਤਾਬਕ ਇਹ ਤਿੰਨੋਂ ਮੁਲਜ਼ਮ ਜੰਮੂ-ਕਸ਼ਮੀਰ ਦੇ ਰਹਿਣ ਵਾਲੇ ਨੇ, ਜਿਨ੍ਹਾਂ ਦੇ ਵਿੱਚ ਇੱਕ ਦੋਸ਼ੀ ਜੈਸ਼-ਏ-ਮੁਹੰਮਦ ਅੱਤਵਾਦੀ ਸੰਗਠਨ ਦਾ ਮੈਂਬਰ ਹੈ। ਇਸ ਮਾਮਲੇ ਨੂੰ ਲੈ ਕੇ ਪੁਲਿਸ ਦੇ ਵੱਲੋਂ ਪ੍ਰੈਸ ਵਾਰਤਾ ਕਰਕੇ ਹੋਰ ਕੀ ਕੁਝ ਜਾਣਕਾਰੀ ਦਿੱਤੀ ਗਈ ਹੈ, ਤੁਸੀਂ ਵੀ ਇੱਕ ਵਾਰ ਜ਼ਰੂਰ ਸੁਣੋ। Star News Punjabi TV ਦੇ ਲਈ ਚੰਡੀਗੜ੍ਹ ਤੋਂ ਬਿਊਰੋ ਚੀਫ ਰਮੇਸ਼ ਕੁਮਾਰ ਦੀ ਰਿਪੋਰਟ।
ਤਿੰਨ ਬੰਦੇ J&K ਦੇ ਨੇ। ਇਹਨਾਂ ਨੇ ਅਨਿਲ ਕੁਮਾਰ ਦੀ ਜਿਹੜੀ ਉਹ ਟੈਕਸੀ ਹਾਇਰ ਕੀਤੀ ਖਰੜ ਤੋਂ ਤੇ ਉਹਨੂੰ ਕਹਿੰਦੇ ਵੀ ਸਾਨੂੰ ਚੰਡੀਗੜ੍ਹ ਲੈ ਕੇ ਚੱਲ। ਚੰਡੀਗੜ੍ਹ ਜਾਣ ਦੀ ਬਜਾਏ ਪਹਿਲਾਂ ਰੇਲਵੇ ਸਟੇਸ਼ਨ ਮੋਹਾਲੀ ਲੈ ਗਏ। ਮੋਹਾਲੀ ਰੇਲਵੇ ਸਟੇਸ਼ਨ ਜਾਣ ਤੋਂ ਬਾਅਦ ਫਿਰ ਕਹਿੰਦੇ ਕਿ ਏਅਰਪੋਰਟ ਸਾਈਡ ਨੂੰ ਜਾਣਾ। ਏਅਰਪੋਰਟ ਸਾਈਡ ਤੇ ਗਏ, ਉੱਥੋਂ ਵਾਪਸ ਮੁੜ ਆਏ। ਫਿਰ ਅੱਗੇ ਕੰਡਿਆਲੀ ਪਿੰਡ ਨੂੰ ਚਲੇ ਗਏ, ਜਿੱਥੇ ਕਿ ਇਹਨਾਂ ਨੇ ਅਨਿਲ ਕੁਮਾਰ ਨੂੰ ਤਿੰਨ ਗੋਲੀਆਂ ਮਾਰ ਕੇ ਇਹਨਾਂ ਨੇ ਮਾਰਤਾ। ਮਾਰਨ ਤੋਂ ਬਾਅਦ ਉਹਦੀ ਡੈੱਡ ਬਾਡੀ ਕੰਡਿਆਲੀ ਪਿੰਡ ਇੱਥੇ ਸੁੱਟਤੀ ਤੇ ਗੱਡੀ ਲੈ ਕੇ ਇਹ ਆਪ ਤਿੰਨੇ ਜਣੇ ਜਿਹੜੇ ਫਰਾਰ ਹੋ ਗਏ। ਇਹ ਜਾਂਦੇ ਹੋਏ ਅੰਮ੍ਰਿਤਸਰ ਨੂੰ ਚਲੇ ਗਏ। ਥਾਣੇ ਕੱਥੂ ਨੰਗਲ ਦੇ ਵਿੱਚ ਇਹਨਾਂ ਦੀ ਗੱਡੀ ਦਾ ਉੱਥੇ ਤੇਲ ਖਤਮ ਹੋ ਗਿਆ ਤੇ ਇਹਨਾਂ ਨੇ ਗੱਡੀ ਉੱਥੇ ਛੱਡ। ਉਸ ਤੋਂ ਬਾਅਦ ਇਹ ਬਟਾਲੇ ਚਲੇ ਗਏ। ਬਟਾਲੇ ਪਹਿਲਾਂ ਕਿਰਾਏ ਤੇ ਉੱਤੇ ਮਕਾਨ ਲੈ ਕੇ ਰਹਿੰਦੇ ਸੀ ਤੇ ਅਗਲੇ ਦਿਨ ਫਿਰ ਇਹ ਗੱਡੀ ਲੈਣ ਗਏ ਤੇ ਜਿੱਥੇ ਗੱਡੀ ਲੈਣ ਗਏ ਤੇ ਉੱਥੇ ਪੁਲਿਸ ਨੂੰ ਦੇਖ ਕੇ ਇਹ ਫਰਾਰ ਹੋ ਗਏ। ਤੇ ਉਧਰੋਂ ਸਾਡੀਆਂ ਟੀਮਾਂ ਜਿਹੜੀਆਂ ਇੱਥੇ ਲੱਗੀਆਂ ਸੀ, ਉਹ ਸਾਡੀਆਂ ਟੀਮਾਂ ਵੀ ਪਹੁੰਚ ਗਈਆਂ। ਲੋਕਲ ਪੁਲਿਸ ਨੂੰ ਨਾਲ ਲੈ ਕੇ ਉੱਥੇ ਬਟਾਲਾ ਤੇ ਗੁਰਦਾਸਪੁਰ ਦੀ ਟੀਮ ਨੂੰ ਨਾਲ ਲੈ ਕੇ ਇੱਕ ਦੋਸ਼ੀ ਸਾਹਿਲ ਬਸ਼ੀਰ, ਇਹਨੂੰ ਗ੍ਰਿਫਤਾਰ ਕੀਤਾ, ਇੱਕ ਦੋਸ਼ੀ ਮਨੀਸ਼ ਉਰਫ ਅੰਸ਼, ਇਹਨੂੰ ਗ੍ਰਿਫਤਾਰ ਕੀਤਾ ਤੇ ਦੋਸ਼ੀ ਆਜ਼ਾਦ ਅਹਿਮਦ ਖਾਨ। ਇਹ ਤਿੰਨੇ ਹੀ ਜਿਹੜੇ ਹੈਗੇ ਨੇ J&K ਦੇ ਨੇ। ਜਿਹੜਾ ਸਾਹਿਲ ਤੇ ਆਜ਼ਾਦ ਹੈ, ਇਹ ਆਪਸ ਦੇ ਵਿੱਚ ਰਿਸ਼ਤੇਦਾਰ ਨੇ, ਇਹ ਮਾਸੀਆਂ ਦੇ ਲੜਕੇ ਨੇ, ਕਜ਼ਨ ਲੱਗਦੇ ਨੇ। ਇਹਨੇ ਕੀ ਕੀਤਾ, ਜਿਹੜਾ ਸਾਹਿਲ ਬਸ਼ੀਰ ਹੈ, ਇਹਨੇ ਇੱਕ ਗੱਡੀ ਲਈ ਇਹਨੇ ਪਹਿਲਾਂ ਤੇ ਉਹ ਲੈ ਕੇ ਯੂਪੀ ਚਲਾ ਗਿਆ ਪਿਸਟਲ ਲੈਣ ਲਈ। ਉੱਥੋਂ ਇਹਨੇ 45,000 ਰੁਪਏ ਦਾ ਇੱਕ ਪਿਸਟਲ ਲਿਆ ਤੇ ਇਹਦੀ ਗੱਡੀ ਦਾ ਉੱਥੇ ਐਕਸੀਡੈਂਟ ਹੋ ਗਿਆ। ਇਹ ਉਹ ਗੱਡੀ ਉੱਥੇ ਹੀ ਛੱਡ ਕੇ ਯੂਪੀ ਦੇ ਵਿੱਚ ਤੇ ਇੱਥੇ ਦੌੜ ਕੇ ਆ ਗਿਆ। ਫਿਰ ਇਹਨਾਂ ਨੇ ਇੱਕ ਸਕੀਮ ਬਣਾਈ ਕਿ ਗੱਡੀ ਜਿਹੜੀ ਇੱਥੋਂ ਖੋਹੀ ਜਾਵੇ ਤੇ ਅੱਗੇ ਹੋਰ ਵਾਰਦਾਤਾਂ ਦੇ ਵਿੱਚ, ਜਿਹੜੀ ਅੱਗੇ ਵਾਰਦਾਤਾਂ ਕਰਨ ਦੇ ਵਿੱਚ ਅਸੀਂ ਕਰਾਂਗੇ। ਉਹ ਗੱਡੀ ਇਹਨਾਂ ਨੇ ਜਿਹੜੀ ਹੈ ਅਨਿਲ ਕੁਮਾਰ ਦੀ ਗੱਡੀ ਇਹਨਾਂ ਨੇ ਖੋਹ ਲਈ। ਅਨਿਲ ਕੁਮਾਰ ਦੀ ਵਾਈਫ ਵੇਟ ਕਰਦੀ ਰਹੀ ਕਿ ਮੇਰਾ ਹਸਬੈਂਡ ਅਜੇ ਆਇਆ ਨਹੀਂ, ਕਿ ਅਦਰਵਾਈਜ਼ ਆ ਜਾਂਦਾ ਹੈ। ਤੇ ਉਹਦੇ ਦੋ ਮੋਬਾਈਲ ਸੀ, ਉਹ ਦੋਨਾਂ ਮੋਬਾਈਲਾਂ ਤੇ ਉਹਨੇ ਕਾਲ ਕੀਤੀ ਤੇ ਮੋਬਾਈਲ ਜਿਹੜੇ ਸਵਿਚ ਆਫ ਆ ਰਹੇ ਸੀ। ਤੇ ਉਸ ਤੋਂ ਬਾਅਦ ਉਹਨੇ ਪੁਲਿਸ ਨੂੰ ਇਤਲਾਹ ਦਿੱਤੀ ਤੇ ਸਾਡੇ ਵੱਲੋਂ ਜਿਹੜਾ ਹੈ ਕਿਡਨੈਪਿੰਗ ਦਾ ਪਰਚਾ ਦਰਜ ਕੀਤਾ ਗਿਆ। ਇਹਨਾਂ ਦੀ ਗ੍ਰਿਫਤਾਰੀ ਤੋਂ ਬਾਅਦ ਇਹ ਅੱਜ ਜਿਹੜੀ ਹੈ ਅਸੀਂ ਡੈੱਡ ਬਾਡੀ ਬਰਾਮਦ ਕਰ ਲਈ ਹੈ ਪਿੰਡ ਕੰਡਿਆਲੀ ਤੋਂ ਤੇ 302 ਦੇ ਜੁਰਮ ਦਾ ਜਿਹੜਾ ਮਰਡਰ ਦਾ ਜਿਹੜਾ ਵਾਧਾ ਕਰ ਦਿੱਤਾ ਗਿਆ। ਇਹ ਜਿਹੜਾ ਦੋਸ਼ੀ ਸਾਹਿਲ ਬਸ਼ੀਰ ਹੈ, ਇਹ ਜੈਸ਼ੇ ਅੱਤਵਾਦੀ ਸੰਗਠਨ ਦਾ ਮੈਂਬਰ ਹੈ। ਇਹ ਪਹਿਲਾਂ ਵੀ ਇਹਨਾਂ ਤੇ J&K ਦੇ ਵਿੱਚ ਪਰਚੇ ਦਰਜ ਹੋਏ ਆ। ਉੱਥੇ ਵੀ ਇਹਦੇ ਤੇ 14/8/25 ਨੂੰ ਆਰਮਜ਼ ਐਕਟ ਦਾ ਪਰਚਾ ਦਰਜ ਹੋਇਆ ਤੇ ਨਾਲ ਇਹਦੇ ਉੱਤੇ ਯੂਆਪਾ ਵੀ ਲੱਗੀ ਹੋਈ। ਇਹਦਾ ਭਰਾ ਉੱਥੋਂ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਸੀ J&K ਦੇ ਵਿੱਚੋਂ ਤੇ ਇਹ ਜਿਹੜਾ ਦੋਸ਼ੀ ਸੀ ਫਰਾਰ ਹੈ, ਅਜੇ ਪੁਲਿਸ ਦੇ ਉੱਥੇ ਕਾਬੂ ਵਿੱਚ ਨਹੀਂ ਆਇਆ। ਤੇ ਇਹਨਾਂ ਦੀਆਂ ਹੋਰ ਵਾਰਦਾਤਾਂ ਕਰਨ ਦੀ ਜਿਹੜੀ ਹੈ ਸੀ ਅੱਗੇ ਪਲਾਨ ਇਹਨਾਂ ਦੀ। ਇਹਨਾਂ ਕੋਲੋਂ ਜਿਹੜੀ ਇਹਨਾਂ ਨੇ ਕਾਰ ਇੱਥੇ ਖੋਹੀ ਸੀ, ਉਹ ਅਸੀਂ ਬਰਾਮਦ ਕਰ ਲਈ ਹੈ। ਇੱਕ ਪਿਸਟਲ ਬਰਾਮਦ ਕੀਤਾ ਹੈ 32 ਬੋਰ ਦਾ ਤੇ ਡੈੱਡ ਬਾਡੀ ਦੇ ਕੋਲੋਂ ਤਿੰਨ ਖੋਲ ਵੀ ਸਾਨੂੰ ਮਿਲੇ ਨੇ ਨਾਲ ਤੇ ਦੋ ਜਿਹੜੇ ਰੌਂਦ ਜਿਹੜੇ ਇਹਨਾਂ ਕੋਲੋਂ ਅਸੀਂ ਰਿਕਵਰ ਕੀਤੇ ਨੇ। ਇਸ ਤੋਂ ਸਿਵਾਏ ਜਿਹੜੀ ਹੋਰ ਅੱਗੇ ਅਸੀਂ ਪੁੱਛਗਿੱਛ ਇਹਨਾਂ ਦੀ ਕਰ ਰਹੇ ਹਾਂ ਕਿ ਇਹਨਾਂ ਨੇ ਕਿਹੜੀਆਂ-ਕਿਹੜੀਆਂ ਵਾਰਦਾਤਾਂ ਨੂੰ ਅੱਗੇ ਅੰਜਾਮ ਦੇਣਾ ਸੀ ਤੇ ਕੀ ਕੀ ਇਹਨਾਂ ਦੀ ਅੱਗੇ ਪਲਾਨ ਸੀ। ਇਹ ਅਸੀਂ ਉੱਥੋਂ ਬਟਾਲੇ ਤੋਂ ਤੇ ਜਿਹੜੇ ਗੁਰਦਾਸਪੁਰ ਜ਼ਿਲ੍ਹੇ ਚੋਂ ਫੜੇ ਆ, ਉੱਥੇ ਹੀ ਅਸੀਂ ਰਪਟ ਪਾ ਕੇ ਕੱਲ੍ਹ ਇਹਨਾਂ ਦੀ ਅਰੈਸਟ ਕਰਕੇ ਇਹਨਾਂ ਨੂੰ ਲਿਆਂਦਾ। ਸਾਡੇ ਐਸਐਸਪੀ ਹਰਮਨ ਨੇ ਬਹੁਤ ਹੀ ਮਿਹਨਤ ਨਾਲ ਜਿਹੜਾ ਕੰਮ ਕੀਤਾ ਹੈ, ਆਪ ਸਾਰੇ ਕੇਸ ਦੀ ਪ੍ਰੋਪਰ ਸੁਪਰਵਿਜ਼ਨ ਕਰ ਰਹੇ ਨੇ ਔਰ ਅਲੱਗ-ਅਲੱਗ ਟੀਮਾਂ ਬਣਾ ਕੇ, ਜਿਨ੍ਹਾਂ 'ਚ ਐਸਪੀ ਸਿਟੀ ਨਾਲ ਲਾਏ ਨੇ ਸੌਰਵ ਜਿੰਦਲ, ਸਾਡੇ ਐਸਪੀ ਡੀ ਇਹ ਨਾਲ ਲਾ ਕੇ ਡੀਐਸਪੀ ਪ੍ਰਿਥਵੀ ਚਾਹਲ ਤੇ ਇੰਸਪੈਕਟਰ ਹਰਮਿੰਦਰ, ਸੀਆਈਏ ਇੰਚਾਰਜ ਇੰਸਪੈਕਟਰ ਸਤਨਾਮ, ਸਾਰਿਆਂ ਨੇ ਹੀ ਮਿਹਨਤ ਨਾਲ ਟੈਕਨੀਕਲ ਤਰੀਕੇ ਨਾਲ ਇਹਨਾਂ ਦੀਆਂ ਲੋਕੇਸ਼ਨਸ ਲੱਭ ਕੇ ਔਰ ਹਰੇਕ ਤਰ੍ਹਾਂ ਅਸੀਂ ਜਿਹੜੀ ਇਹ ਇਹਨਾਂ ਦੀ ਇਨਫੋਰਮੇਸ਼ਨ ਡਿਵੈਲਪ ਕਰਦੇ ਹੋਏ ਮੌਕੇ ਤੇ ਪਹੁੰਚ ਗਏ ਤੇ ਜਿਹੜਾ ਬਹੁਤ ਹੀ ਥੋੜ੍ਹੇ ਸਮੇਂ ਦੇ ਵਿੱਚ ਇਸ ਗੈਂਗ ਨੂੰ ਗ੍ਰਿਫਤਾਰ ਕਰ ਲਿਆ ਤੇ ਅੱਗੇ ਫਰਦਰ ਪੁੱਛਗਿੱਛ ਕਰਾਂਗੇ। ਬਾਕੀ ਤੁਹਾਨੂੰ ਕਨਵੇ ਕਰਾਂ।
ਸਰ, ਇਹ ਜਿਹੜਾ AK-47 ਦੀ ਗੱਲ ਕੀਤੀ, ਇਹਦੇ ਯੂਆਪਾ ਦੀ ਗੱਲ ਕੀਤੀ ਆ, ਸੋ ਇਹ AK-47 ਹੁਣ ਇਹਨਾਂ ਤੋਂ ਬਰਾਮਦ ਕੀਤੀ ਗਈ ਹੈ?
ਇਹ ਜਿਹੜੀ AK-47 ਹੈ ਜੀ, J&K police ਨੇ AK-47 ਦੇ ਰੌਂਦ ਬਰਾਮਦ ਕੀਤੇ ਨੇ ਇਹਨਾਂ ਤੋਂ, ਤਾਂ ਨਾਲ ਇਹਨਾਂ ਤੋਂ ਦੋ ਪਿਸਟਲ ਵੀ J&K police ਨੇ ਬਰਾਮਦ ਕੀਤੇ ਨੇ, ਜਿੱਥੇ ਇਹਨਾਂ ਤੇ ਯੂਆਪਾ ਦਾ ਕੇਸ ਤੇ ਆਰਮਸ ਐਕਟ ਦਾ ਜਿਹੜਾ ਪਰਚਾ ਦਰਜ ਹੋਇਆ।
ਮੋਡ ਆਫ ਸਪਰੈਂਟੀ ਕੀ?
14 ਅਗਸਤ 2025 ਦੀ ਗੱਲ ਹੈ ਉਹ।
14/8/2025 ਦੀ।
ਕਲਾਮਾਬਾਦ ਥਾਣਾ ਹੈ ਉੱਥੇ, ਉਹ ਰਿਕਵਰੀ ਤੁਸੀਂ ਗੱਲ ਕਰ ਰਹੇ ਹੋ।
ਇਹ ਉੱਥੋਂ ਦੀ ਹੈ ਜੀ।
ਖਰੜ, ਖਰੜ।
ਖਰੜ।
ਤੇ ਇਹਨਾਂ ਦਾ ਮੋਡ ਆਫ ਸਪਰੈਂਟੀ ਕੀ ਰਹਿੰਦੀ ਸੀਗੀ ਜੀ? ਕਿਉਂ ਕਿਉਂ ਕੀਤਾ ਜੀ ਇਹਨਾਂ ਨੇ?
ਇਹਨਾਂ ਨੇ ਅੱਗੇ ਵਾਰਦਾਤਾਂ ਹੋਰ ਕਰਨੀਆਂ ਸੀ ਜੀ। ਇਹਨਾਂ ਨੇ ਪਹਿਲਾਂ ਇੱਥੇ ਜੋ ਸਾਡੀ ਅਜੇ ਤੱਕ ਮੁੱਢਲੀ ਪੁੱਛਗਿੱਛ ਦੇ ਵਿੱਚ ਆਇਆ ਹੈ ਕਿ ਇਹਨਾਂ ਨੇ ਖਰੜ ਦੇ ਵਿੱਚ ਵੀ ਕੋਈ ਕਮਰਾ ਲਿਆ ਸੀ, ਉਹ ਵੀ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿਹੜੀ ਕਲੋਨੀ ਦੇ ਵਿੱਚ ਸੀ ਤੇ ਕੀ ਇਹਨਾਂ ਨੇ ਕਦੋਂ ਦਾ ਲਿਆ, ਤੇ ਉਹ ਵੀ ਅਸੀਂ ਚੈੱਕ ਕਰਾਂਗੇ ਵੀ ਕੀ ਕੋਈ ਆਇਡੈਂਟੀਫਿਕੇਸ਼ਨ ਦੇ ਕੇ ਕੋਈ ਕਮਰਾ ਲਿਆ ਹੈ ਕਿ ਵੈਸੇ ਹੀ ਇਹਨਾਂ ਨੇ ਕਮਰਾ ਲਿਆ ਉਹਦੇ 'ਚ।
ਸਰ, ਇਹ ਸਾਰੇ ਹੀ ਸਾਰੇ ਹਿਸਟਰੀ ਸ਼ੀਟਰ ਨੇ ਜੀ ਇਹ?
ਸਰ, ਰਿਮਾਂਡ ਲੈ ਲਿਆ ਇਹਨਾਂ ਦਾ? ਰਿਮਾਂਡ ਲੈ ਲਿਆ?
ਹਿਸਟਰੀ ਸ਼ੀਟਰ ਨੇ ਸਾਰੇ ਜੀ?
ਨਹੀਂ, ਇਹਦੇ ਵਿੱਚ ਇਹ J&K ਦੇ ਬੰਦੇ ਹੈਗੇ ਨੇ। ਇਹਨਾਂ ਦੀ ਜਿਹੜੀ ਪੰਜਾਬ ਦੇ ਵਿੱਚ ਜਿਹੜੀ ਵਾਰਦਾਤ ਹੈ, ਇਹ ਮੇਰੇ ਖਿਆਲ ਤੱਕ ਪਹਿਲੀ ਵਾਰਦਾਤ ਹੈ ਇਹਨਾਂ ਦੀ।
ਪਹਿਲੇ ਪੰਜਾਬ ਤੋਂ।
J&K ਦੇ ਵਿੱਚ ਇਹਨਾਂ ਦੇ ਪਰਚਾ ਦਰਜ ਹੋਇਆ, ਯੂਆਪਾ ਦਾ ਪਰਚਾ ਦਰਜ।
ਇਹ ਸਭ ਤਿੰਨੇ 10ਵੀਂ ਪਾਸ ਨੇ, ਉਮਰ ਤਿੰਨਾਂ ਦੀ 19, 20 ਤੇ 22 ਸਾਲ ਹੈ।
ਹਾਂਜੀ।
ਤਾਂ ਇਹ ਬੇਸਿਕਲੀ ਇੱਥੇ ਕਰਦੇ ਕੀ ਸੀ, ਕਿਉਂ ਆਏ ਸੀ ਔਰ 10ਵੀਂ ਪਾਸ ਹੈ ਔਰ ਉਸ ਹਿਸਾਬ ਨਾਲ ਕੋਈ ਪ੍ਰੋਫੈਸ਼ਨ ਦੇ ਤੌਰ ਤੇ ਇੱਥੇ ਆਏ ਸੀ? ਔਰ
ਇਹਦੇ ਵਿੱਚ ਜਿਹੜਾ ਜੀ ਨਾ ਦੋਸ਼ੀ ਜਿਹੜਾ ਹੈਗਾ ਹੈ ਅਜਾਜ ਅਹਿਮਦ ਉਰਫ ਵਸੀਮ, ਇਹ ਇੱਥੇ ਆਉਂਦਾ ਸੀ।
ਇਜਾਜ਼ ਅਹਿਮਦ ਵਸੀਮ।
ਇੱਥੇ ਆ ਜਿਹੜੇ ਸ਼ਾਲ ਵੇਚਦੇ ਹੁੰਦੇ ਸੀ, ਉਹ ਕੰਮ ਕਰਦਾ ਸੀ। ਇਹ ਸ਼ਾਲ ਵੇਚਦਿਆਂ ਹੋਇਆਂ ਨਾਲ ਇੱਥੇ ਆਪਦੀ ਰੈਕੀ ਵੀ ਕਰਦਾ ਰਿਹਾ ਵੀ ਕਿੱਥੋਂ ਅਸੀਂ ਕੋਈ ਵਹੀਕਲ ਖੋਹ ਸਕਦੇ ਹਾਂ, ਕਿੱਥੇ ਵੀ। ਬੇਸਿਕਲੀ ਜਿਹੜਾ ਇਹਨਾਂ ਦਾ ਮਾਈਂਡ ਸੀ, ਉਹ ਕ੍ਰਿਮੀਨਲ ਸੀ।
ਸਰ, ਇਹਦੀ ਬੋਡੀ ਕਵਰ ਕੀਤਾ 4 ਤੋਂ 5 ਦਿਨ ਬੋਡੀ ਉੱਤੇ ਹੀ ਪਈ ਰਹੀ ਹੈ, ਪਤਾ ਨਹੀਂ ਲੱਗਿਆ ਕਿੱਥੋਂ।
ਸਰ,
ਇਹ ਤਾਂ ਜੇ ਇਹਨਾਂ ਦੀ ਨਿਸ਼ਾਨਦੇਹੀ ਤੇ ਸਾਨੂੰ ਹੁਣ ਪਤਾ ਲੱਗਿਆ ਨਾ, ਜਿੱਥੇ ਇਹਨਾਂ ਕਿਹਾ ਵੀ ਇੱਥੇ ਸੁੱਟੀ ਹੈ ਬੋਡੀ, ਤੇ ਜਿੱਥੇ ਨਿਸ਼ਾਨਦੇਹੀ ਇਹਨਾਂ ਦੀ ਕਰਾਈ ਤੇ ਜਾ ਕੇ ਉੱਥੋਂ ਡੈੱਡ ਬੋਡੀ ਲੱਭ ਲਿਆਂਦੀ। ਜੇਕਰ
ਸਰ,
ਸੁਨਸਾਨ ਵਾਲੀ ਜਗ੍ਹਾ ਤੇ ਬੋਡੀ ਸੁੱਟੀ ਸੀਗੀ ਜਾਂ ਸਰ ਰੋਡ ਦੇ ਕਿਨਾਰੇ?
ਸੁਨਸਾਨ ਖੇਤਾਂ ਦੇ ਵਿੱਚ ਬੋਡੀ।
ਸੁਨਸਾਨ ਵਾਲੀ ਜਗ੍ਹਾ ਤੇ ਸੁੱਟੀ ਸੀ, ਜੇ ਓਪਨ ਕਿਤੇ ਰੋਡ ਤੇ ਸੁੱਟੀ ਹੁੰਦੀ ਤਾਂ ਫਟ ਪਤਾ ਲੱਗ ਜਾਂਦਾ।
ਇਹ ਸਰ, ਜੈਸ਼ ਏ ਮੁਹੰਮਦ ਦੀ ਗੱਲ ਕਰ ਰਹੇ ਹਾਂ, ਕੀ ਕੋਈ ਲਿੰਕ ਵੀ ਆ ਰਿਹਾ ਹੈ ਆਪਣੇ ਜਿਹੜੇ ਇੱਥੇ ਸਾਡੀ ਬੈਨਡ ਆਊਟਫਿਟਸ ਹੈਗੀਆਂ ਉਹਨਾਂ ਨਾਲ ਪੰਜਾਬ ਪਾਕਿਸਤਾਨ?
ਅਸੀਂ ਇਹਦੇ 'ਚ ਅਜੇ ਜੀ ਸਾਡੀ ਇਨਵੈਸਟੀਗੇਸ਼ਨ ਹੈਗੀ, ਅਸੀਂ J&K police ਨਾਲ ਵੀ ਇਨ ਟੱਚ ਆ, ਇੱਥੋਂ ਵੀ ਸਾਰੇ ਦੀ ਇਨ ਟੱਚ ਆ। ਇਹ ਜੇਕਰ ਕੋਈ ਗੱਲ ਆਈ ਤਾਂ ਫਿਰ ਉਸ ਤੋਂ ਬਾਅਦ ਸਾਹਮਣੇ ਅੱਗੇ ਦੱਸਾਂਗੇ।
ਸਰ, ਹੁਣ ਬੇਸਿਕਲੀ ਸਾਹਮਣੇ ਕੀ ਹੈ ਵੀ ਵੈਪਨ ਉੱਥੋਂ ਕਿਉਂ ਲਿਆਂਦਾ ਸੀ ਸਾਰਾ, ਬੇਸਿਕਲੀ ਕੀ ਪਲੈਨਿੰਗ ਕੀ ਸੀ ਇਹਨਾਂ ਦੀ
ਪਲੈਨਿੰਗ ਇਹਨਾਂ ਦੀ ਜੀ,
ਮੋਟਿਵ ਸੀ।
ਮੋਹਾਲੀ ਖਰੜ ਦੇ ਵਿੱਚ?
ਜਿਹੜਾ ਵੈਪਨ ਲਿਆਂਦਾ ਸੀ ਜੀ ਲੁੱਟਾਂ ਖੋਹਾਂ ਕਰਨ ਦੀ, ਵਾਰਦਾਤਾਂ ਕਰਨ ਦੀ। ਇਹਨਾਂ ਨੇ ਜਿਹੜੀ ਮੋਹਾਲੀ ਦੇ ਵਿੱਚ ਜਿਵੇਂ ਗੱਡੀ ਖੋਹੀ ਸੀ, ਖੋਹ ਕੇ ਅੱਗੇ ਇਹਨਾਂ ਨੇ ਵਾਰਦਾਤ ਕਰਨੀ ਸੀ, ਤੇ ਉੱਥੇ ਗੱਡੀ ਦਾ ਤੇਲ ਖਤਮ ਹੋਣ ਕਰਕੇ ਇਹ ਗੱਡੀ ਛੱਡ ਕੇ ਚਲੇ ਗਏ। ਅਗਲੇ ਦਿਨ ਫਿਰ ਗੱਡੀ ਲੈਣ ਆਏ ਤੇ ਉੱਥੇ ਪੁਲਿਸ ਨੂੰ ਦੇਖ ਕੇ ਦੌੜ ਗਏ ਤੇ ਸਾਡੀਆਂ ਟੀਮਾਂ ਵੀ ਪਿੱਛੇ ਸੀ। ਜਦੋਂ ਉਹਨਾਂ ਦਾ ਸਾਨੂੰ ਪਤਾ ਲੱਗ ਗਿਆ, ਅਸੀਂ ਲੋਕਲ ਪੁਲਿਸ ਬਟਾਲਾ ਐਂਡ ਗੁਰਦਾਸਪੁਰ ਨੂੰ ਇਨਫੋਰਮ ਕੀਤਾ ਤੇ ਜੁਆਇੰਟਲੀ ਅਸੀਂ ਜਿਹੜਾ ਆਪਰੇਸ਼ਨ ਇਕੱਠਾ ਕਰਕੇ ਉੱਥੇ ਜਿਹੜੇ ਗ੍ਰਿਫਤਾਰ ਕਰ ਲਏ।
ਸਰ, ਬਹੁਤ ਸਾਰੇ
ਤਿੰਨ ਲੋਕ ਕਾਬੂ ਹੋ ਗਏ ਸਰ, ਇਸ ਤੋਂ ਇਲਾਵਾ ਕੋਈ ਹੋਰ ਬੰਦੇ ਵੀ? ਕਿਉਂਕਿ ਜੈਸ਼ ਏ ਮੁਹੰਮਦ ਜਿਵੇਂ ਤੁਸੀਂ ਜ਼ਿਕਰ ਕਰ ਰਹੇ ਹੋ ਤਾਂ ਲੁੱਟਾਂ ਖੋਹਾਂ ਦਾ ਉਹ ਬੇਸਿਕਲੀ ਤਾਂ ਕਰਨੀ ਜਿਹੜੀ ਜੋ ਹਾਲਾਤ ਨੇ, ਜਿਵੇਂ ਪਹਿਲਾਂ ਯੂਆਪਾ ਲੱਗੀ ਹੋਈ ਹੈ, AK-47 ਦੇ ਕੈਟਲ ਬਰਾਮਦ ਹੋਏ ਹੈ, ਪੂਰਾ ਬੇਸਿਕਲੀ ਕੀ ਇਹਨਾਂ ਦਾ ਦੱਸਿਆ ਵੀ ਹੋਰ ਸਾਥੀ ਇੱਥੇ?
ਅਜੇ ਇਹਨਾਂ ਦੀ ਅਸੀਂ ਪੁਲਿਸ ਰਿਮਾਂਡ ਲੈ ਕੇ ਫਰਦਰ ਇੰਟਰੋਗੇਸ਼ਨ ਪ੍ਰੋਪਰ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਅਜੇ ਤੱਕ ਇਹਨਾਂ ਦੀ ਮੁੱਢਲੀ ਪੁੱਛਗਿੱਛ ਤੋਂ ਗੱਲ ਸਾਹਮਣੇ ਆਈ, ਇਹਨਾਂ ਦੀ ਇੱਥੇ ਪਹਿਲੀ ਵਾਰਦਾਤ ਸੀ ਜਿਹੜੀ ਇਹ ਗੱਡੀ ਖੋਹਣ ਵਾਲੀ, ਤੇ ਬਾਕੀ ਅਜੇ ਇਹਦੇ ਚ ਪੁੱਛਗਿੱਛ ਦੇ ਵਿੱਚ ਟਾਈਮ ਜ਼ਰੂਰ
ਭੁੱਲਰ ਸਾਹਿਬ,
ਸਰ, ਕੋਈ ਸਕਫਲ ਵੀ ਹੋਈ ਸੀਗੀ ਕੈਬ ਵਾਲੇ ਦਾ ਜਿਸ ਕਰਕੇ ਗੋਲੀਆਂ ਮਾਰੀਆਂ, ਕਿ ਜਾਂ ਵੈਸੇ ਮਤਲਬ ਜਿਵੇਂ ਲੁੱਟਣ ਵਾਸਤੇ ਫਾਇਰਿੰਗ ਕਰਦੇ?
ਲੱਗੇਗਾ। ਨਹੀਂ, ਇਹਨਾਂ ਨੇ ਉਹਨੂੰ ਬਾਹਰ ਕੱਢਿਆ, ਬਾਹਰ ਕੱਢ ਕੇ ਕਹਿੰਦੇ ਗੱਡੀ ਅਸੀਂ ਚਲਾਉਣੀ ਹੈ, ਉਹ ਕਹਿੰਦਾ ਨਹੀਂ ਮੈਂ ਚਲਾਵਾਂਗਾ, ਮੇਰੀ ਗੱਡੀ ਹੈ। ਤੇ ਇਹਨਾਂ ਨੇ ਮਾੜੀ ਮੋਟੀ ਧੱਕਾ ਮੁੱਕੀ ਕਰਕੇ ਇਹਨੂੰ ਬਾਹਰ ਕੱਢ ਕੇ ਤੇ ਫਿਰ ਉਹਨੂੰ ਗੋਲੀ ਮਾਰਤੀ।
ਭੁੱਲਰ ਸਾਹਿਬ, ਇੱਦਾਂ ਦੇ ਕੇਸ ਹਮੇਸ਼ਾ ਹੀ ਸਾਹਮਣੇ ਆਉਂਦੇ ਰਹਿੰਦੇ ਨੇ। ਲੋਕ ਆ ਕੇ ਮਕਾਨ ਕਿਰਾਏ ਤੇ ਲੈਂਦੇ, ਉਹਨਾਂ ਦੀ ਪੂਰੀ ਇਨਵੈਸਟੀਗੇਸ਼ਨ ਨਹੀਂ ਹੁੰਦੀ ਜਾਂ ਉਹਨਾਂ ਦੀ ਪੁਲਿਸ ਤੋਂ ਵੈਰੀਫਾਈ ਨਹੀਂ ਕਰਵਾਇਆ ਜਾਂਦਾ। ਕੀ ਕਾਰਨ ਤੁਸੀਂ ਮੰਨਦੇ ਹੋ? ਕਿਉਂਕਿ ਸ਼ਾਲ ਵੇਚਣ ਆ ਰਿਹਾ ਬੰਦਾ, ਉਸ ਤੋਂ ਬਾਅਦ ਕਮਰਾ ਲੈ ਲੈਂਦੇ ਨੇ, ਉਸ ਤੋਂ ਬਾਅਦ ਰਹਿੰਦੇ ਨੇ, ਰੇਕੀ ਕਰਦੇ ਨੇ, ਫਿਰ ਵਾਰਦਾਤ ਨੂੰ ਅੰਜਾਮ ਦਿੰਦੇ ਨੇ।
ਦੇਖੋ ਜੀ, ਅਸੀਂ ਤੁਹਾਡੇ ਰਾਹੀਂ ਵੀ ਲੋਕਾਂ ਨੂੰ ਅਪੀਲ ਕਰਦੇ ਰਹਿੰਦੇ ਹਾਂ, ਆਪ ਵੀ ਅਸੀਂ ਜਾ ਕੇ ਕਰਨੇ ਹਾਂ। ਲੋਕਾਂ ਨੂੰ ਹਮੇਸ਼ਾ ਇਸ ਗੱਲ ਤੇ ਗਾਈਡ ਕਰੀਦਾ ਵੀ ਜਿਹੜਾ ਵੀ ਤੁਹਾਡਾ ਕੋਈ ਕਿਰਾਏਦਾਰ ਰਹਿੰਦਾ ਉਹਦੀ ਵੈਰੀਫਿਕੇਸ਼ਨ ਕਰਾਓ। ਆਨਲਾਈਨ ਵੀ ਵੈਰੀਫਿਕੇਸ਼ਨ ਹੈਗੀ ਹੈ, ਸਾਡੇ ਸੁਵਿਧਾ ਸੈਂਟਰ ਹੈ ਨੇ, ਇਹਨਾਂ ਨੂੰ ਹੈਲਪਲਾਈਨ ਨੰਬਰ ਦਿੱਤੇ ਹੋਏ ਨੇ ਵੀ ਜਿਹੜਾ ਵੀ ਕਿਰਾਏਦਾਰ ਰਹਿੰਦਾ ਉਹਦੀ ਫੋਟੋ, ਉਹਦਾ ਆਧਾਰ ਕਾਰਡ ਔਰ ਉਹਦੀ ਬੈਕਗਰਾਉਂਡ ਜਿਹੜੀ ਹੈਗੀ ਹੈ ਲੈ ਕੇ ਸਾਡੇ ਸੁਵਿਧਾ ਸੈਂਟਰ ਤੇ ਭੇਜੋ, ਅਸੀਂ ਜਿਹੜਾ ਪਿੱਛੋਂ ਵੈਰੀਫਾਈ ਕਰ ਲਈਏ ਬੰਦੇ ਦੀ ਬੈਕਗਰਾਉਂਡ ਕੀ ਹੈ। ਇਹਦੇ 'ਚ ਬੜੇ ਲੋਕ ਵਿੱਚ ਅਣਗਹਿਲੀ ਕਰਦੇ ਨੇ, ਕਈ ਨਹੀਂ ਇਨਫੋਰਮੇਸ਼ਨ ਦਿੰਦੇ। ਇਹ ਜਿਹੜਾ ਇਹਨਾਂ ਦਾ ਮਕਾਨ ਸਾਬਤ ਹੋਇਆ ਜਿੱਥੇ ਰਹਿੰਦੇ ਨੇ ਤੇ ਜਿੱਥੇ ਜਿਹਦਾ ਵੀ ਮਾਲਕ ਮਕਾਨ ਦਾ ਹੋਇਆ ਰੋਲ, ਉਹਨੂੰ ਵੀ ਬਕਾਇਦਾ ਅਸੀਂ ਉਹਦੇ ਤੇ ਐਕਸ਼ਨ ਲਵਾਂਗੇ ਕਿ ਉਹਨੇ ਵੈਰੀਫਿਕੇਸ਼ਨ ਕਿਉਂ ਨਹੀਂ ਕਰਾਈ ਇਹਨਾਂ ਬੰਦਿਆਂ ਨੂੰ ਮਕਾਨ ਦੇਣ ਲੱਗੇ।
ਟੈਕਸੀ ਡਰਾਈਵਰਾਂ ਦੇ ਲਈ ਕੋਈ ਐਡਵਾਈਜ਼ਰੀ ਜਾਰੀ ਕਰੋਗੇ? ਕਿਉਂਕਿ ਜਦੋਂ ਡਰਾਈਵਰ ਤਾਂ ਨਾਰਮਲੀ ਹੈ ਕਿ ਉਹਨਾਂ ਕੋਲ ਰਾਈਡ ਆਉਂਦੀ ਹੈ ਤਾਂ ਕਰਕੇ ਚੱਲ ਜਾਂਦੇ ਨੇ, ਉਹਨਾਂ ਦੇ ਲਈ ਕੋਈ ਕਾਈਂਡਲੀ ਐਡਵਾਈਜ਼ਰੀ ਜਾਰੀ ਕਰੋਗੇ ਕਿ ਕਿਸ ਤਰ੍ਹਾਂ ਕਿਸੇ ਨੂੰ ਵੈਰੀਫਾਈ ਕਰਨ ਕਿ ਬੰਦਾ ਠੀਕ ਹੈ ਜਾਂ ਨਹੀਂ ਠੀਕ ਹੈ? ਹਾਲਾਂਕਿ ਇਸ ਕੋਈ ਜਾਂਚ ਪਾਸ ਕੋਈ ਪੈਰਾਮੀਟਰ ਤਾਂ ਹੈ ਨਹੀਂ ਗਾ, ਤੇ ਫਿਰ ਵੀ ਤੁਸੀਂ ਕੋਈ ਐਡਵਾਈਜ਼ਰੀ ਜਾਰੀ ਕਰੋਗੇ?
ਦੇਖੋ ਜੀ, ਜਿਹੜੇ ਵੀ ਟੈਕਸੀ ਡਰਾਈਵਰ ਨੇ ਉਹਨਾਂ ਨੂੰ ਇਹ ਚਾਹੀਦਾ, ਜਿਵੇਂ ਕਿ ਅਦਰ ਕੰਟਰੀਜ਼ ਦੇ ਵਿੱਚ ਵੀ ਹੋ ਰਿਹਾ, ਜਿਹੜੀ ਉਹਨਾਂ ਦੀ ਆਇਡੈਂਟੀਫਿਕੇਸ਼ਨ ਹੈ ਜਾਂ ਇੱਥੇ ਜਿਵੇਂ ਆਪਣਾ ਆਧਾਰ ਕਾਰਡ ਹੈ ਜਾਂ ਕੋਈ I card ਹੈਗਾ, ਉਹ ਲੈ ਕੇ ਉਹਦੀ ਫੋਟੋ ਖਿੱਚ ਕੇ ਆਪਣੇ ਮੋਬਾਈਲ 'ਚ ਜ਼ਰੂਰ ਰੱਖ ਲੈਣ, ਤਾਂ ਕਿ ਜਿਹੜੇ ਕੋਈ ਬੰਦਾ ਜਾ ਰਿਹਾ ਉਹਨਾਂ ਦੀ ਟੈਕਸੀ ਲੈ ਕੇ, ਉਹ ਪਤਾ ਲੱਗ ਜੇ ਵੀ ਕੌਣ ਹੈ। ਇਹਨਾਂ ਨੂੰ ਟੈਕਸੀ ਡਰਾਈਵਰਸ ਨੂੰ ਮੇਰੀ ਇਹੋ ਰਿਕੁਐਸਟ ਹੈ ਕਿ ਉਹਨਾਂ ਦੇ ID ਜ਼ਰੂਰ ਨਾਲ ਆਪਣੇ ਮੋਬਾਈਲ ਤੇ ਫੋਟੋ ਖਿੱਚ ਲੈਣ ਨਾਲ ਉਹਨਾਂ।
ਸਰ, ਇੱਕ ਐਕਚੁਅਲੀ ਗੱਲ ਸਾਹਮਣੇ ਆਈ ਸੀ ਕਿ ਜਦੋਂ ਪਰਿਵਾਰ ਨੇ ਇਨਫੋਰਮ ਕੀਤਾ ਨੈਣਾ ਪੁਲਿਸ ਨੂੰ, ਤਾਂ ਸਰ ਪਹਿਲੇ 2 ਦਿਨ FIR ਹੀ ਨਹੀਂ ਦਰਜ ਹੋਈ, ਤਾਂ ਉਹ ਸਾਰਾ ਡਿਲੇ ਹੋਇਆ ਫਿਰ ਇਨਵੈਸਟੀਗੇਸ਼ਨ ਵਿੱਚ, ਤਾਂ ਇਹ ਵੀ ਕਾਰਨ ਰਹੇ ਹੋਣ ਕਿ ਇੰਨੀ ਵੱਡੀ ਜਿਹੜੀ ਘਟਨਾ ਹੋ ਗਈ ਹੈ।
ਨਹੀਂ, ਦੇਖੋ ਜੀ, ਇਹ ਤਾਂ ਘਟਨਾ ਸੇਮ ਡੇ ਹੀ ਹੋ ਗਈ ਹੈ। ਪਰਿਵਾਰ 29 30 ਤਰੀਕ ਨੂੰ ਜਿਹੜਾ ਆਪ ਲੱਭਦਾ ਰਿਹਾ ਇਹਨੂੰ ਵੀ ਕਿੱਥੇ ਆ, ਉਹਨਾਂ ਨੇ 31 ਤਰੀਕ ਨੂੰ ਇਨਫੋਰਮੇਸ਼ਨ ਦਿੱਤੀ ਪੁਲਿਸ ਨੂੰ ਤੇ ਪੁਲਿਸ ਨੇ ਇਮੀਡੀਏਟਲੀ ਜਿਹੜਾ ਕਿਡਨੈਪਿੰਗ ਦਾ ਪਰਚਾ ਦਰਜ ਕਰਕੇ ਅੱਗੇ ਆਪਣੀ ਤਫਤੀਸ਼ ਸ਼ੁਰੂ ਕਰ ਲਈ। ਤੇ ਕੱਲ ਪਹਿਲੀ ਤਰੀਕ ਹੋਈ ਆ, ਪਹਿਲੀ ਤਰੀਕ ਨੂੰ ਅਸੀਂ ਗ੍ਰਿਫਤਾਰ ਕਰ ਲਏ ਨੇ। ਮੌਕੇ ਤੇ ਇਮੀਡੀਏਟਲੀ ਸਾਡੀਆਂ ਟੀਮਾਂ ਬਣਾ ਕੇ SSP ਸਾਹਿਬ ਦੀ ਅਗਵਾਈ ਹੇਠ ਤੇ ਸਾਰੀਆਂ ਟੀਮਾਂ ਨੇ ਬਹੁਤ ਹੀ ਮਿਹਨਤ ਨਾਲ ਕੰਮ ਕੀਤਾ ਤੇ ਜਿਹੜਾ ਅਸੀਂ 24 ਘੰਟੇ ਦੇ ਵਿੱਚ ਇਹਨੂੰ ਟਰੇਸ ਕਰ ਲਿਆ।
ਇਹ ਸਭ ਇਹਨਾਂ ਦੇ ਪਹਿਲਾਂ ਜਿਵੇਂ ਦੱਸਿਆ UAPA ਮਾਮਲਾ ਦਰਜ ਹੋਇਆ, ਉਹ ਇਹ ਭੱਜ ਗਏ ਸੀ, ਫਰਾਰ ਹੋ ਗਏ ਸੀ ਜਾਂ ਜ਼ਮਾਨਤ ਦੇ ਉੱਤੇ ਬਾਹਰ ਆਏ?
ਇਹਦਾ ਜਿਹੜਾ ਭਰਾ ਹੈ ਜੀ, ਉਹ ਗ੍ਰਿਫਤਾਰ ਹੈ। ਇਹ ਜਿਹੜਾ ਬੰਦਾ ਅਜੇ ਉੱਥੋਂ ਭੱਜਾ ਹੋਇਆ ਸੀ।
ਸਰ, ਕੱਲ ਖਰੜ ਵਾਲੇ ਘਰ
ਪੀਓ ਨਹੀਂ, ਇੱਕ ਮਹੀਨਾ ਹੋਇਆ ਜੀ।
ਇੱਕ ਮਹੀਨਾ ਹੋਇਆ ਜੇ ਪੀਓ ਨਹੀਂ।
ਉਹਦਾ
ਹਾਂ, ਇਹਦਾ ਭਰਾ, ਉਹਦਾ ਭਰਾ ਅੰਡਰ ਅਰੈਸਟ ਉੱਥੇ ਅਰੈਸਟ ਕੀਤਾ ਹੋਇਆ।
ਘਰ ਦੀ ਸਰਚ ਕੀਤੀ ਕੋਈ?
ਕੱਲ ਖਰੜ ਵਾਲੇ ਘਰ 'ਚ ਕੋਈ ਟੈਕਸੀ?
ਨਹੀਂ, ਹਲੇ
ਨਹੀਂ, ਅਜੇ ਨਹੀਂ। ਇਹ ਤਾਂ ਅਜੇ ਪੁੱਛਗਿੱਛ 'ਚ ਹੁਣ ਗੱਲਾਂ ਆਈਆਂ ਨੇ, ਅੱਜ ਅਸੀਂ ਕਰਾਂਗੇ ਜਾ।
ਕੱਲ ਰੌਲਾ ਪੈ ਗਿਆ ਸੀ ਉੱਥੇ ਵਾਈਟ ਹਾਊਸ ਜਿਹੜਾ, ਉੱਥੇ ਵੀ ਉੱਥੇ ਪੁਲਿਸ ਦੀ ਟੀਮ ਆਈ।
ਉਹ ਤਾਂ ਅਲੱਗ-ਅਲੱਗ ਥਾਵਾਂ ਤੇ ਅਸੀਂ ਸਰਚ ਆਪਰੇਸ਼ਨ ਕਰਦੇ ਰਹਿੰਦੇ ਹੁੰਦੇ ਆ ਜੀ। ਕਦੀ ਕਿਤੇ ਕਰ ਲਿਆ, ਕਿਤੇ ਕੋਈ ਡਾਊਟ ਹੋਇਆ, ਕੋਈ ਇੱਥੇ ਆ ਮਾੜਾ ਮੰਦਾ ਰਹਿੰਦਾ ਜਾਂ ਹੋਰ, ਉਹ ਤਾਂ ਟਾਈਮ ਟੂ ਟਾਈਮ ਕਿਤੇ ਨਾ ਕਿਤੇ ਸਾਡੀ ਸਰਚ ਜਿਹੜੀ ਹੈ ਚੱਲਦੀ ਰਹਿੰਦੀ ਹੈ।
ਉਹ ਸਾਡੇ ਵੀ ਯੂਪੀ ਪੁਲਿਸ ਵਾਲੇ ਵੀ ਉੱਥੋਂ ਤੋਂ ਬੰਦਾ ਵੀ ਜਿਹੜਾ ਹੈ ਉਹ ਡਿਟੇਨ ਕਰਕੇ ਲੈ ਕੇ ਗਏ ਨੇ ਔਰ ਉਹਦੇ ਕੋਲ ਵੈਪਨ ਵੀ।
ਨਹੀਂ, ਇੱਦਾਂ ਦੀ ਕੋਈ ਗੱਲ ਸਾਡੇ ਨੋਟਿਸ 'ਚ ਨਹੀਂ ਆਈ। ਸਰਚ ਆਪਰੇਸ਼ਨ ਸਾਡੇ ਅਲੱਗ-ਅਲੱਗ ਚੱਲਦੇ ਰਹਿੰਦੇ ਨੇ।
ਸਰ, ਖਰੜ ਵਿੱਚ ਪਿਛਲੇ ਦਿਨਾਂ ਵੀ ਕਾਫੀ ਆਪਰੇਸ਼ਨ ਚੱਲਿਆ ਦੋ ਤਿੰਨ ਵਾਰੀ, ਤਾਂ ਉਦੋਂ ਵੀ ਇਹ ਲੋਕ ਮੇਰੇ ਖਿਆਲ ਉੱਥੇ ਹੀ ਹੋਣਗੇ, ਤਾਂ ਉੱਥੇ ਉਦੋਂ ਨਹੀਂ ਆਇਡੈਂਟੀਫਾਈ ਹੋਏ।
ਦੇਖੋ ਜੀ, ਆਪਾਂ ਇਹ ਕਿਵੇਂ ਕਹਿ ਸਕਦੇ ਹਾਂ ਕਿ ਇਸ ਕਸ ਆਪਰੇਸ਼ਨ ਦੇ ਵਿੱਚ ਬੰਦੇ ਜਿਹੜੇ ਅੱਗੇ ਸਾਹਮਣੇ ਆਇਡੈਂਟੀਫਾਈ ਹੋ ਜਾਣਗੇ? 29 ਨੂੰ ਇਹਨਾਂ ਨੇ ਕਾਰ ਖੋਹੀ ਹੈ, ਇਹ ਚਲੇ ਗਏ ਤੇ ਉਹ ਸੇਮ ਡੇ ਹੀ ਲੈ ਗਏ। ਹਾਂਜੀ, ਕਸ ਆਪਰੇਸ਼ਨ ਤਾਂ ਟਾਈਮ ਟੂ ਟਾਈਮ ਚੱਲਦੇ ਰਹਿੰਦੇ ਨੇ, ਅੱਜ ਵੀ ਸਾਡੇ ਡਿਸਟ੍ਰਿਕਟਾਂ ਦੇ ਵਿੱਚ ਚੱਲਦੇ ਰਹਿੰਦੇ ਨੇ। ਕਈ ਕ੍ਰਿਮੀਨਲ ਬੰਦੇ ਜਿਹੜੇ ਹੈਗੇ ਨੇ, ਈਵਨ ਕਿ ਨਸ਼ਾ ਤਸਕਰ ਵੀ ਜਿਹੜੇ ਹੈਗੇ ਨੇ, ਕਸ ਆਪਰੇਸ਼ਨ ਦੇ ਵਿੱਚ ਫੜੇ ਜਾਂਦੇ। ਬਟ ਇਹਦੇ 'ਚ ਨਾਲ ਸਾਨੂੰ ਇਨਫੋਰਮੇਸ਼ਨ ਮਿਲ ਜਾਂਦੀ ਆਂਢ ਗੁਆਂਢ ਤੋਂ ਵੀ ਕਿਹੜਾ ਬੰਦਾ ਕੋਈ ਮਾੜਾ ਇੱਥੇ ਰਹਿ ਰਿਹਾ, ਜਿਹਦੀ ਵੈਰੀਫਿਕੇਸ਼ਨ ਨਹੀਂ ਹੋਈ। ਉਹ ਅਸੀਂ ਨਾਲ ਉਹਨਾਂ ਦੇ ਵੈਰੀਫਿਕੇਸ਼ਨ ਕਰਨ ਦੇ ਉੱਤੇ ਜੁਟ ਜਾਂਦੇ ਹਾਂ ਨਾਲ ਕੋਲ।